ਮੈਂ ਅੱਜ
ਮਿਤੀ 19 ਨਵੰਬਰ 2025 ਨੂੰ
ਮਿਤੀ 19 ਨਵੰਬਰ 2025 ਨੂੰ
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਪੁਰਬ ਤੇ
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਪੁਰਬ ਤੇ
ਸਮਰਪਿਤ ਅੰਗਦਾਨ
ਨੂੰ ਸਮਰਪਿਤ ਅੰਗਦਾਨ ਕੈਂਪੇਨ ਦੌਰਾਨ
ਕੈਂਪ ਦੌਰਾਨ ਇਹ ਸ਼ਪਥ ਲੈਂਦਾ ਹਾਂ
ਇਹ ਸ਼ਪਥ ਲੈਂਦਾ ਹਾਂ
ਕਿ ਮੈਂ ਆਪਣੇ ਮਰਨ ਉਪਰੰਤ
ਕਿ ਮੈਂ ਆਪਣੇ ਮਰਨ ਉਪਰੰਤ
ਆਪਣੇ ਸਾਰੇ ਸਰੀਰ ਦੇ ਅੰਗ
ਆਪਣੇ ਸਾਰੇ ਸਰੀਰ ਦੇ ਅੰਗ
ਮਾਨਵਤਾ ਦੀ ਸੇਵਾ ਲਈ
ਮਾਨਵਤਾ ਦੀ ਸੇਵਾ ਲਈ ਦਾਨ ਕਰਾਂਗਾ।
ਦਾਨ ਕਰਾਂਗੀ। ਤਾਂ ਜੋ ਮਨੁੱਖਤਾ ਦੀ ਸੇਵਾ ਲਈ
ਤਾਂ ਜੋ ਮਨੁੱਖਤਾ ਦੀ ਸੇਵਾ ਲਈ
ਮੇਰੇ ਸਰੀਰਕ ਅੰਗਾਂ ਦੀ
ਮੇਰੇ ਸਰੀਰਕ ਅੰਗਾਂ ਦੀ ਅੰਗਦਾਨ ਕਰਨ ਜਿਹੇ ਵਧੀਆ ਕਾਰਜ ਲਈ
ਵਰਤੋਂ ਹੋ ਸਕੇ। ਕਾਰਜ ਲਈ ਆਪਣੇ ਪਰਿਵਾਰ ਤੇ ਨਾਲ ਨਾਲ ਹੋਰਾਂ ਲੋਕਾਂ ਨੂੰ ਵੀ
ਆਪਣੇ ਪਰਿਵਾਰ ਤੇ ਨਾਲ ਨਾਲ ਹੋਰਾਂ ਲੋਕਾਂ ਨੂੰ ਵੀ
ਪ੍ਰੇਰਿਤ ਕਰਾਂਗੀ।
ਪ੍ਰੇਰਿਤ ਕਰਾਂਗਾ।
ਧੰਨਵਾਦ।
ਅਸੀਂ ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਵਸ ਨੂੰ ਸਮਰਪਿਤ ਇਹ 19 ਤੋਂ 29 ਤੱਕ ਸਾਡੀ ਇੱਕ ਕੈਂਪੇਨ ਚੱਲ ਰਹੀ ਹੈ, ਜਿਹਦੇ ਵਿੱਚ ਅਸੀਂ ਸਾਰਿਆਂ ਨੇ ਸਹੁੰ ਚੁੱਕਣੀ ਹੈ ਕਿ ਆਪਣੇ ਸਰੀਰ ਦੇ ਸਾਰੇ ਅੰਗ ਮਰਨ ਉਪਰੰਤ ਦਾਨ ਕਰਨੇ ਹਨ, ਤਾਂ ਕਿ ਸਾਰੀ ਅਸੀਂ ਕੋਈ ਕੁਛ ਸਾਡਾ ਮਨੁੱਖਤਾ ਦੀ ਸੇਵਾ 'ਚ ਅਸੀਂ ਵੀ ਆਪਣਾ ਕੋਈ ਯੋਗਦਾਨ ਪਾ ਦਈਏ। ਇਹਦੇ ਵਿੱਚ ਅਸੀਂ ਅੰਮ੍ਰਿਤਸਰ ਵਾਸੀਆਂ ਨੇ, ਈਵਨ ਪੰਜਾਬ ਵਾਸੀਆਂ ਨੇ, ਸਾਰਿਆਂ ਨੇ ਹੀ ਪਲੈਜ ਕਰਨਾ ਹੈ, ਸਹੁੰ ਚੁੱਕਣਾ ਹੈ ਤੇ ਉਹਨੂੰ ਆਨਲਾਈਨ ਵੀ ਕਰਨਾ ਹੈ ਕਿ ਜਿਹਦੇ ਨਾਲ ਸਾਡੇ ਉੱਪਰ ਵੀ ਪਤਾ ਲੱਗ ਜਾਏ ਕਿ ਅਸੀਂ ਸਾਰੇ ਜਣਿਆਂ ਨੇ ਇਹ ਸਹੁੰ ਖਾਧੀ ਹੈ ਤੇ ਸਾਡੀ ਹੁਣ ਬਾਡੀ ਹੈ ਜਿਹੜੀ ਮਰਨ ਉਪਰੰਤ ਇਹ ਸਾਰੇ ਅੰਗਾਂ ਵਾਸਤੇ, ਅੰਗ ਦਾਨ ਵਾਸਤੇ ਅਵੇਲੇਬਲ ਹੋਏਗੀ। ਕਿਉਂਕਿ ਤੁਸੀਂ ਦੇਖੋ, ਬੜੇ ਆਲੇ ਦੁਆਲੇ ਦੇ ਲੋਕ ਨੇ, ਕਈਆਂ ਦੀਆਂ ਅੱਖਾਂ ਨਹੀਂ ਹੈ, ਕਈਆਂ ਦਾ ਕੋਈ ਸਰੀਰ ਦਾ ਹੋਰ ਅੰਗ, ਤੇ ਉਹ ਜੇ ਟਾਈਮਲੀ ਅਸੀਂ ਉਹ ਨਿਕਲਵਾ ਲਈਏ ਬਾਡੀ ਚੋਂ ਤੇ ਉਹ ਕਿਸੇ ਦੇ ਕੰਮ ਆ ਸਕਦੀਆਂ। ਤੇ ਇਹ ਪਲੈਜ ਦਾ ਮਤਲਬ ਇਹੀ ਹੁੰਦਾ ਹੈ ਕਿ ਜਦੋਂ ਮਰਨ ਉਪਰੰਤ ਕੋਈ ਵੀ ਸਾਡਾ ਫੈਮਿਲੀ ਮੈਂਬਰ ਡਾਕਟਰਸ ਦੇ ਨਾਲ ਸੰਪਰਕ ਕਰਕੇ ਤੇ ਉਹ ਵਾਲੇ ਅੰਗ ਉਸ ਤਰ੍ਹਾਂ ਉਸ ਉਸ ਟਾਈਮ ਤੇ ਨਿਕਲਵਾ ਕੇ ਤੇ ਦੂਸਰੇ ਕਿਸੇ ਨੂੰ ਦੇ ਸਕਦੇ ਨੇ, ਤਾਂ ਕਿ ਕੋਈ ਵੀ ਬੰਦਾ ਜਿਵੇਂ ਕੋਈ ਨੇਤਰਹੀਨ ਨਾ ਰਵੇ, ਕੋਈ ਕਿਸੇ ਨੂੰ ਕਿਡਨੀ ਪ੍ਰੋਬਲਮ ਹੈ ਤੇ ਉਹਦੇ ਵਾਸਤੇ ਵੀ ਸਾਡੀ ਕਿਡਨੀਜ਼ ਕੰਮ ਆ ਜਾਣ, ਲਿਵਰ ਵੀ ਸਾਡਾ ਕੰਮ ਆ ਸਕਦਾ ਹੈ, ਤਾਂ ਕਿ